ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਖੋਏ ਦੀਆਂ ਪਿੰਨੀਆਂ। ਉਹਦੇ ਵਾਸਤੇ ਆਪਾਂ 1 ਕਿਲੋ ਲਿਆ ਹੈਗਾ ਆਟਾ ਤੇ 1 ਕਿਲੋ ਖੋਇਆ। ਨਾਲ ਹੀ ਆਪਾਂ ਨਾਰੀਅਲ ਨੂੰ ਕੱਦੂਕਸ ਕਰ ਲਿਆ ਸੀਗਾ। ਬਹੁਤ ਵਧੀਆ ਇਹਦੇ ਨਾਲ ਟੇਸਟ ਆਉਂਦਾ ਆਪਣੀ ਪਿੰਨੀਆਂ ਦੇ ਵਿੱਚ। ਤੇ ਪਾਈਆ ਆਪਣੇ ਕੋਲੇ ਬਦਾਮ ਨੇ ਤੇ ਪਾਈਆ ਹੀ ਆਪਾਂ ਪਾਵਾਂਗੇ ਇਹਦੇ ਵਿੱਚ ਅਖਰੋਟ ਤੇ ਪਾਈਆ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਕਾਜੂ, ਠੀਕ ਆ ਜੀ। ਤੇ ਚਾਰੇ ਮਗਜ਼ ਆਪਾਂ ਇਕੱਠਿਆਂ ਨੂੰ ਲਵਾਂਗੇ, ਇਹ ਵੀ ਆਪਣੇ ਕੋਲੇ ਪਾਈਆ ਹੀ ਨੇ। ਮੇਜ਼ਰਮੈਂਟ ਦੇ ਹਿਸਾਬ ਨਾਲ ਆਪਣਾ ਟੋਟਲ ਸਮਾਨ ਸਾਰਾ ਪਾਈਆ ਸੀ। ਤੇ 1 ਕਿਲੋ ਆਪਣੇ ਕੋਲ ਚੀਨੀ ਆ, ਨਾਲ ਪਾਵਾਂਗੇ ਥੋੜ੍ਹਾ ਜਿਹਾ ਹਲਕਾ ਜਿਹਾ ਇਲਾਇਚੀ ਪਾਊਡਰ ਤੇ 1 ਕਿਲੋ ਘਿਓ, ਠੀਕ ਆ ਜੀ। ਇਹ ਸਾਰੇ ਸਮਾਨ ਦੀ ਬਹੁਤ ਵਧੀਆ ਆਪਾਂ ਖੋਏ ਦੀਆਂ ਪਿੰਨੀਆਂ ਬਣਾ ਕੇ ਕਰਾਂਗੇ ਤਿਆਰ। ਲਓ ਜੀ, ਆਪਾਂ ਗੈਸ ਦੇ ਉੱਤੇ ਵੱਡੀ ਕੜਾਹੀ ਨੂੰ ਧਰਿਆ ਅੱਜ ਤੇ ਉਹਦੇ ਵਿੱਚ ਆਪਾਂ ਹੁਣ ਇੱਕ ਕੜਛੀ ਪਾਈ ਹੈ ਦੇਸੀ ਘਿਓ ਦੀ, ਕਿਉਂਕਿ ਆਪਾਂ ਫਰਾਈ ਕਰਨੇ ਹੈਗੇ ਆਪਣੇ ਬਦਾਮ, ਕਾਜੂ ਤੇ ਅਖਰੋਟ ਨੂੰ, ਠੀਕ ਹੈ ਜੀ, ਤਾਂ ਕਿ ਇਹਦਾ ਟੇਸਟ ਬਹੁਤ ਵਧੀਆ ਆਵੇ ਆਪਣੇ ਖੋਏ ਦੀਆਂ ਪਿੰਨੀਆਂ ਦੇ ਵਿੱਚ। ਤਿੰਨਾਂ ਚੀਜ਼ਾਂ ਨੂੰ ਆਪਾਂ ਇਕੱਠਿਆਂ ਨੂੰ ਹੀ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ। ਇਸ ਤਰੀਕੇ ਨਾਲ ਗੈਸ ਆਪਾਂ ਮੀਡੀਅਮ ਰੱਖਾਂਗੇ। ਇਹ ਆਪਣੇ ਕੋਲੇ ਲੋਹੇ ਦੀ ਕੜਾਹੀ ਹੈ, ਠੀਕ ਹੈ ਜੀ। ਇਹ ਜ਼ਰੂਰੀ ਨਹੀਂ ਹੈਗਾ ਵੀ ਆਪਣੇ ਕੋਲ ਚੁੱਲ੍ਹਾ ਹੋਵੇ, ਆਪਾਂ ਉਹਦੇ ਉੱਤੇ ਕੜਾਹੀ ਰੱਖ ਕੇ ਕੋਈ ਵੀ ਚੀਜ਼ ਬਣਾ ਸਕਦੇ ਆ, ਪੰਜੀਰੀ ਜਾਂ ਪਿੰਨੀਆਂ, ਠੀਕ ਹੈ ਨਾ ਜੀ। ਤੁਸੀਂ ਇਹਨੂੰ ਗੈਸ ਦੇ ਉੱਤੇ ਵੀ ਰੱਖ ਕੇ ਬਹੁਤ ਵਧੀਆ ਈਜੀ ਤਰੀਕੇ ਨਾਲ ਯੂਜ਼ ਕਰ ਸਕਦੇ ਹੋ। ਇਹ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਨੂੰ ਗੈਸ 'ਤੇ ਨਹੀਂ ਰੱਖ ਸਕਦੇ, ਕਿਉਂਕਿ ਲੋਹੇ ਦੀ ਕੜਾਹੀ ਦੇ ਵਿੱਚ ਤਾਂ ਬਹੁਤ ਵਧੀਆ ਟੇਸਟੀ ਪੰਜੀਰੀ ਬਣ ਕੇ ਤਿਆਰ ਹੁੰਦੀ ਹੈ ਅਤੇ ਪਿੰਨੀਆਂ ਵੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀਆਂ। 1-2 ਮਿੰਟ ਚੰਗੀ ਤਰ੍ਹਾਂ ਆਪਾਂ ਇਹਨੂੰ ਮੀਡੀਅਮ ਗੈਸ 'ਤੇ ਇਸ ਤਰ੍ਹਾਂ ਰੋਸਟ ਕਰ ਲਾਂਗੇ। ਲਓ ਜੀ, ਆਪਣੀ ਕੜਾਹੀ ਥੋੜ੍ਹੀ ਜਿਹੀ ਭਾਰੇ ਤਲੇ ਦੀ ਹੋਣੀ ਚਾਹੀਦੀ ਹੈ, ਠੀਕ ਹੈ ਜੀ, ਤਾਂ ਕਿ ਆਪਣੀ ਕੋਈ ਵੀ ਚੀਜ਼ ਆਪਾਂ ਬਣਾਉਣੀ ਹੋਵੇ, ਉਹ ਬਿਲਕੁਲ ਵੀ ਨੀਚੇ ਨਾ ਲੱਗੇ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਨਾਲ ਦੀ ਨਾਲ ਹਿਲਾਉਂਦੇ ਰਵਾਂਗੇ 1-2 ਮਿੰਟ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਬਾਹਰ ਕੱਢ ਲਾਂਗੇ। ਲਓ ਜੀ, ਇਸ ਤੇ ਛਾਨਣੀ ਦੇ ਨਾਲ ਆਪਾਂ ਇਹਨੂੰ ਬਾਹਰ ਕੱਢ ਲਾਂਗੇ। ਇਹਦੇ ਨਾਲ ਇਹਦਾ ਜਿਹੜਾ ਘਿਓ ਹੋਊਗਾ, ਉਹ ਕੜਾਹੀ ਦੇ ਵਿੱਚ ਰਹਿ ਜਾਊਗਾ ਤੇ ਆਪਾਂ ਸਾਰੇ ਸਮਾਨ ਨੂੰ ਇਸ ਤਰ੍ਹਾਂ ਬਾਹਰ ਕੱਢ ਲਾਂਗੇ। ਬਹੁਤ ਵਧੀਆ ਆਪਾਂ ਇਹਨੂੰ ਫਰਾਈ ਕਰ ਲਿਆ ਹੈ। ਹੁਣ ਇਹਦਾ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਆਊਗਾ ਤੇ ਜੇ ਤੁਸੀਂ ਇਹਨੂੰ ਜ਼ਿਆਦਾਤਰ ਵੀ ਪਿੰਨੀਆਂ ਨੂੰ ਰੱਖਣਾ ਚਾਹੋ, ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦੀ ਹੈ, ਠੀਕ ਹੈ ਜੀ। ਬਸ ਤੁਹਾਡਾ ਖੋਇਆ ਬਿਲਕੁਲ ਫਰੈਸ਼ ਤੇ ਤਾਜ਼ਾ ਹੋਣਾ ਚਾਹੀਦਾ। ਆਪਾਂ ਘਰੇ ਨਹੀਂ ਕੱਢਿਆ ਖੋਇਆ, ਠੀਕ ਹੈ ਜੀ, ਆਪਾਂ ਇਹ ਬਾਜ਼ਾਰ ਚੋਂ ਲੈ ਕੇ ਆਂਦਾ ਹੈਗਾ, ਬਿਲਕੁਲ ਫਰੈਸ਼ ਖੋਇਆ ਹੈ। ਜੇ ਤੁਸੀਂ ਘਰ ਦੇ ਖੋਏ ਦੀ ਬਣਾਓਗੇ ਤਾਂ ਉਹ ਵੀ ਬਹੁਤ ਵਧੀਆ ਹੋਊਗੀ। ਲਓ ਜੀ, ਹੁਣ ਆਪਾਂ ਸਾਰੇ ਮਿਸ਼ਰਣ ਨੂੰ ਠੰਡਾ ਕਰ ਲਿਆ ਸੀ ਤੇ ਹੁਣ ਆਪਾਂ ਮਿਕਸਰ ਦੇ ਜਾਰ ਦੇ ਵਿੱਚ ਥੋੜ੍ਹਾ ਥੋੜ੍ਹਾ ਪਾ ਕੇ ਇਹਨੂੰ ਦਾਣੇਦਾਰ ਬਣਾ ਕੇ ਪੀਸਾ। ਦੇਖੋ, ਤੁਸੀਂ ਦੇਖ ਸਕਦੇ ਹੋ ਤਾਂ ਆਪਾਂ ਬਿਲਕੁਲ ਵੀ ਪਾਊਡਰ ਨਹੀਂ ਬਣਾਉਣਾ, ਠੀਕ ਹੈ ਜੀ। ਇਹਨੂੰ ਹਲਕਾ ਆਪਾਂ ਦਰਦਰਾ ਰੱਖਣਾ ਇਸ ਕਰਕੇ ਕਿਉਂਕਿ ਇਹਦਾ ਟੇਸਟ ਬਹੁਤ ਵਧੀਆ ਆਵੇ ਆਪਣੇ ਪਿੰਨੀਆਂ ਦੇ ਵਿੱਚ। ਬਾਕੀ ਸਮਾਨ ਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਥੋੜ੍ਹਾ ਥੋੜ੍ਹਾ ਪਾ ਕੇ ਮਿਕਸਰ ਦੇ ਵਿੱਚ ਦਰਦਰਾ ਪਿਸਵਾ ਕੇ ਬਹੁਤ ਵਧੀਆ ਇੱਕ ਮਿਸ਼ਰਣ ਤਿਆਰ ਕਰਾਂਗੇ। ਲਓ ਜੀ, ਜੇ ਤੁਹਾਡਾ ਕੋਲੇ ਵੱਡਾ ਹੈਗਾ ਡੱਬਾ ਹੈ ਨਾ ਜੀ, ਤੁਸੀਂ ਉਹਦੇ 'ਚ ਵੀ ਕਰ ਸਕਦੇ ਹੋ। ਆਪਣਾ ਫਿਲਹਾਲ ਉਹ ਖਰਾਬ ਸੀ, ਇਸ ਕਰਕੇ ਆਪਾਂ ਛੋਟੇ 'ਚ ਹੀ ਸਾਰਾ ਗ੍ਰਾਈਂਡ ਕੀਤਾ ਹੈਗਾ। ਤੁਸੀਂ ਦੇਖ ਸਕਦੇ ਹੋ ਬਿਲਕੁਲ ਦਰਦਰਾ ਸੀ, ਠੀਕ ਹੈ ਜੀ। ਤੇ ਨਾਲ ਹੀ ਪਾਵਾਂਗੇ ਆਪਾਂ ਜਿਹੜੇ ਚਾਰੇ ਮਗਜ਼ ਸੀ ਕਿ ਉਹਨੂੰ ਵੀ ਇਸੇ ਤਰੀਕੇ ਨਾਲ ਆਪਾਂ ਦਰਦਰਾ ਪਿਸ ਲਾਂਗੇ। ਇਹਨੂੰ ਆਪਾਂ ਕੋਈ ਫਰਾਈ ਨਹੀਂ ਕੀਤਾ, ਠੀਕ ਹੈ ਜੀ। ਇਹਨੂੰ ਆਪਾਂ ਸਿੱਧਾ ਹੀ ਆਪਾਂ ਪਿੰਨੀਆਂ ਦੇ ਵਿੱਚ ਐਡ ਕਰਾਂਗੇ।
ਲਓ ਜੀ, ਥੋੜ੍ਹਾ ਥੋੜ੍ਹਾ ਕਰਕੇ ਆਪਾਂ ਇਹਨੂੰ ਵੀ ਉਸੇ ਤਰੀਕੇ ਨਾਲ ਦਰਦਰਾ ਪੀਸ ਲਾਂਗੇ। ਜੇ ਤੁਸੀਂ ਕਾਜੂ, ਅਖਰੋਟ, ਬਦਾਮ ਨਹੀਂ ਵੀ ਫਰਾਈ ਕਰਨਾ ਚਾਹੁੰਦੇ ਤਾਂ ਤਾਂ ਵੀ ਤੁਸੀਂ ਉਹਨੂੰ ਬਹੁਤ ਵਧੀਆ ਉਹਦੀਆਂ ਪਿੰਨੀਆਂ ਬਣਾ ਕੇ ਤਿਆਰ ਕਰ ਸਕਦੇ ਹੋ, ਬਹੁਤ ਜ਼ਿਆਦਾ ਵਧੀਆ, ਠੀਕ ਹੈ ਜੀ। ਲਓ ਜੀ, ਉਸੇ ਨੂੰ ਵੀ ਆਪਾਂ ਇਸੇ ਤਰੀਕੇ ਦੇ ਨਾਲ ਇਸ ਤਰ੍ਹਾਂ ਚੰਗੀ ਤਰ੍ਹਾਂ ਦਰਦਰਾ ਕਰ ਲਿਆ ਹੈ ਤੇ ਸਾਰੇ ਸਮਾਨ ਨੂੰ ਆਪਾਂ ਇੱਕ ਹੀ ਵੱਡੇ ਡੋਂਗੇ ਦੇ ਵਿੱਚ ਇਕੱਠਾ ਕਰ ਲਾਂਗੇ, ਠੀਕ ਹੈ ਜੀ। ਲਓ ਜੀ, ਇਸੇ ਤਰੀਕੇ ਨਾਲ ਹਿਲਾ ਦਾਂਗੇ ਤੇ ਜਿਹੜਾ ਆਪਣੇ ਕੋਲੇ ਨਾਰੀਅਲ ਸੀ ਉਹ ਵੀ ਆਪਾਂ ਇਹਦੇ ਵਿੱਚ ਹੀ ਐਡ ਕਰ ਦਾਂਗੇ। ਤੇ ਸਾਰੇ ਨੂੰ ਆਪਾਂ ਚੰਗੀ ਤਰ੍ਹਾਂ, ਸਾਰੇ ਡਰਾਈ ਫਰੂਟਾਂ ਨੂੰ ਆਪਾਂ ਚੰਗੀ ਤਰ੍ਹਾਂ ਇੱਕ ਜਗ੍ਹਾ ਤੇ ਇਕੱਠਾ ਕਰ ਲਿਆ ਹੈ ਤੇ ਬਹੁਤ ਵਧੀਆ ਨੂੰ ਇਸ ਤਰ੍ਹਾਂ ਹਿਲਾ ਕੇ ਮਿਕਸ ਕਰ ਦਾਂਗੇ। ਤੁਸੀਂ ਦੇਖ ਸਕਦੇ ਹੋ ਆਪਾਂ ਸਾਰਾ ਸਮਾਨ ਪਾਈਆ ਪਾਈਆ ਲਿਆ ਸੀ, ਠੀਕ ਹੈ ਜੀ। ਟੋਟਲ 1 ਕਿਲੋ ਦਾ ਸਮਾਨ ਆਪਣਾ ਇਹੀ ਬਣਿਆ ਹੋਇਆ ਸੀ। ਤੇ ਇੱਧਰ ਆਪਣਾ ਹੁਣ ਘਿਓ ਕੜਾਹੀ ਦੇ ਵਿੱਚ ਗਰਮ ਹੋ ਚੁੱਕਿਆ। ਇਹ ਆਪਣੇ ਕੋਲ 1 ਕਿਲੋ ਘਿਓ ਆ, ਠੀਕ ਆ ਜੀ। ਇਸੇ ਵਿੱਚੋਂ ਹੀ ਆਪਾਂ ਰੋਸਟ ਕੀਤਾ ਸੀਗਾ ਕਾਜੂ, ਬਦਾਮ ਤੇ ਅਖਰੋਟ ਨੂੰ ਤੇ ਉਹੀ ਸਾਰਾ ਕਿਲੋ ਘਿਓ ਦੇ ਵਿੱਚ ਹੀ ਆਪਾਂ ਪਿੰਨੀਆਂ ਬਣਾ ਕੇ ਤਿਆਰ ਕਰਨੀਆਂ। ਤੇ ਗੈਸ ਮੀਡੀਅਮ ਦੇ ਵਿੱਚ ਆਪਾਂ ਇੱਕ ਖੁਰਚੀ ਦੇ ਨਾਲ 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 ਨੂੰ ਇਸ ਤਰੀਕੇ ਨਾਲ ਹਿਲਾਉਂਦੇ ਰਵਾਂਗੇ। ਲਓ ਜੀ, ਤੇ ਮੀਡੀਅਮ ਗੈਸ ਤੇ ਬਹੁਤ ਵਧੀਆ ਆਟੇ ਨੂੰ ਬਰਾਊਨ ਹੋਣ ਤੱਕ ਚੰਗੀ ਤਰ੍ਹਾਂ ਭੁੰਨਾਂਗੇ। ਤੁਹਾਡਾ ਆਟਾ ਬਿਲਕੁਲ ਵੀ ਕੱਚਾ ਨਹੀਂ ਰਹਿਣਾ ਚਾਹੀਦਾ, ਠੀਕ ਹੈ ਜੀ। ਕਿਉਂਕਿ ਜੇ ਇੱਕ ਵਾਰੀ ਆਪਣਾ ਥੋੜ੍ਹਾ ਜਿਹਾ ਵੀ ਆਟਾ ਕੱਚਾ ਰਹਿ ਗਿਆ ਤੇ ਉਹ ਆਪਣੀ ਮਤਲਬ ਇਸ ਤਰ੍ਹਾਂ ਲੱਗੂਗਾ, ਆਪਾਂ ਜਦੋਂ ਵੀ ਇਹਨੂੰ ਖਾਵਾਂਗੇ ਆਪਣੀ ਜੀਭ 'ਤੇ ਇਸ ਤਰ੍ਹਾਂ ਲੱਗੂਗਾ ਜਿਵੇਂ ਆਪਾਂ ਨੂੰ ਮਤਲਬ ਘਿਓ ਜਿਹਾ ਲੱਗਦਾ ਪਿਆ ਹੈਗਾ, ਬਿਲਕੁਲ ਵਧੀਆ ਨਹੀਂ ਲੱਗਦਾ, ਕੱਚਾਪਨ ਦਾ ਆਊਗਾ ਟੇਸਟ। ਇਸ ਕਰਕੇ ਤੁਸੀਂ ਜਿੰਨਾ ਆਟੇ ਨੂੰ ਬਰਾਊਨ ਕਰੋਗੇ, ਜਿੰਨੇ ਤੱਕ ਘਿਓ ਨਹੀਂ ਛੱਡਦਾ, ਉਨਾ ਚਿਰ ਇਹਨੂੰ ਤੁਸੀਂ ਮੀਡੀਅਮ ਗੈਸ 'ਤੇ ਚੰਗੀ ਤਰ੍ਹਾਂ ਭੁੰਨਣਾ। ਲਓ ਜੀ, ਤੇ ਨਾਲ ਦੀ ਨਾਲ ਇਹਨੂੰ ਹਿਲਾਉਂਦੇ ਰਹਿਣਾ, ਠੀਕ ਆ ਜੀ। ਤੁਸੀਂ ਦੇਖਿਆ ਹੋਊਗਾ ਜਦੋਂ ਵੀ ਆਪਾਂ ਪਿੰਡਾਂ ਦੇ ਵਿੱਚ ਆਪਣੇ ਮਾਂ ਬਾਪ ਜਾਂ ਕੋਈ ਵੀ ਆਪਣੇ ਦਾਦੀ ਨਾਨੀ ਹੋਣੀ ਜਦੋਂ ਵੀ ਕੋਈ ਪਿੰਨੀਆਂ ਜਾਂ ਖੋਏ ਦੀ ਪੰਜੀਰੀ ਜਾਂ ਕੁਛ ਵੀ ਬਣਾਉਂਦੇ ਹੈਗੇ, ਉਹ ਵੱਡੀ ਕੜਾਹੀ ਦੇ ਵਿੱਚ ਹੀ ਚੁੱਲ੍ਹੇ 'ਤੇ ਧਰ ਕੇ ਬਣਾਉਂਦੇ ਹੁੰਦੇ ਸੀ, ਠੀਕ ਹੈ ਜੀ। ਤੇ ਅੱਜ ਕੱਲ੍ਹ ਸ਼ਹਿਰਾਂ ਦੇ ਵਿੱਚ ਆਪਣੇ ਕੋਲ ਇਹ ਸਿਸਟਮ ਨਹੀਂ ਹੁੰਦਾ, ਇਸ ਕਰਕੇ ਆਪਾਂ ਉਹਨੂੰ ਗੈਸ ਦੇ ਉੱਤੇ ਵੀ ਬਣਾ ਕੇ ਬਹੁਤ ਵਧੀਆ ਤਿਆਰ ਕਰ ਸਕਦੇ ਹਾਂ। ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਨਾਲ ਦੀ ਨਾਲ ਹਿਲਾਉਂਦੇ ਰਵਾਂਗੇ। ਤੁਸੀਂ ਦੇਖ ਸਕਦੇ ਹੋ 2-3 ਮਿੰਟ ਹੋ ਗਏ ਆਪਾਂ ਨੂੰ ਭੁੰਨਦਿਆਂ ਨੂੰ ਤੇ ਥੋੜ੍ਹਾ ਥੋੜ੍ਹਾ ਘਿਓ ਛੱਡ ਰਿਹਾ ਹੈ। ਟੋਟਲ ਆਪਾਂ ਨੂੰ ਅੱਧਾ ਪੌਣਾ ਘੰਟਾ ਤਾਂ ਆਟਾ ਭੁੰਨਣ ਨੂੰ ਲੱਗ ਹੀ ਜਾਣਾ, ਠੀਕ ਹੈ ਜੀ। ਜੇ ਤੁਸੀਂ ਬਹੁਤ ਹੀ ਵਧੀਆ ਰੀਝ ਨਾਲ ਤੇ ਮੀਡੀਅਮ ਗੈਸ 'ਤੇ ਬਣਾਓਗੇ ਤਾਂ। ਲਓ ਜੀ, ਇਸੇ ਤਰੀਕੇ ਨਾਲ ਆਪਾਂ ਨਾਲ ਦੀ ਨਾਲ ਭੁੰਨਦੇ ਰਹਿਣਾ। ਆਪਾਂ ਨੂੰ ਅੱਧਾ ਘੰਟਾ ਹੋ ਚੁੱਕਿਆ ਹੈ ਆਟਾ ਭੁੰਨਦੇ ਨੂੰ ਤੇ ਥੋੜ੍ਹਾ ਕੁ ਆਪਾਂ ਇਹਨੂੰ ਹੋਰ ਭੁੰਨ ਲੈਂਦੇ ਹਾਂ। ਬਸ ਥੋੜ੍ਹਾ ਜਿਹਾ ਹਲਕਾ ਜਿਹਾ ਰਹਿ ਗਿਆ ਤੇ ਹੁਣ ਆਪਾਂ ਇਹਨੂੰ ਹੋਰ ਭੁੰਨ ਦਿੰਦੇ ਹਾਂ। ਲਓ ਜੀ, ਬਹੁਤ ਵਧੀਆ ਆਪਣਾ ਆਟਾ ਭੁੰਨ ਕੇ ਤਿਆਰ ਹੋ ਚੁੱਕਿਆ। ਤੁਸੀਂ ਦੇਖ ਸਕਦੇ ਹੋ ਬਿਲਕੁਲ ਬਰਾਊਨ ਹੋ ਚੁੱਕਿਆ। ਆਪਾਂ ਨੂੰ ਲਾਈਟ ਤੋਂ ਬਗੈਰ ਵੀ ਤੁਹਾਨੂੰ ਦਿਖਾਤਾ ਹੈ, ਕਈ ਵਾਰੀ ਵੀਡੀਓ 'ਚ ਨਹੀਂ ਪਤਾ ਲੱਗਦਾ, ਪਰ ਆਟਾ ਆਪਣਾ ਬਹੁਤ ਵਧੀਆ ਭੁੰਨ ਕੇ ਤਿਆਰ ਹੋ ਚੁੱਕਿਆ ਹੈ। ਤੇ ਹੁਣ ਆਪਾਂ ਮੀਡੀਅਮ ਗੈਸ ਹੀ ਰੱਖਣਾ, ਇਹਨੂੰ ਬਿਲਕੁਲ ਵੀ ਤੇਜ਼ ਨਹੀਂ ਕਰਨਾ, ਠੀਕ ਹੈ ਜੀ। ਤੇ ਜਿਹੜੇ ਡਰਾਈ ਫਰੂਟਾਂ ਨੂੰ ਆਪਾਂ ਚੰਗੀ ਤਰ੍ਹਾਂ ਰੋਸਟ ਕੀਤਾ ਸੀ, ਉਹਨਾਂ ਸਾਰਿਆਂ ਨੂੰ ਆਪਾਂ ਹੁਣ ਕੜਾਹੀ ਦੇ ਵਿੱਚ ਪਾ ਦਾਂਗੇ ਤੇ ਨਾਲ ਦੀ ਨਾਲ ਇਹਨੂੰ ਆਪਾਂ ਇਸ ਤਰ੍ਹਾਂ ਹਿਲਾ ਦਾਂਗੇ।
ਲਓ ਜੀ, ਇਹਨੂੰ ਇਸ ਤਰ੍ਹਾਂ ਨਾਲ ਦੀ ਨਾਲ ਮੀਡੀਅਮ ਗੈਸ ਤੇ ਆਪਾਂ ਹਿਲਾਉਂਦੇ ਰਹਾਂਗੇ ਤਾਂ ਕਿ ਹਲਕਾ ਜਿਹਾ ਸੇਕ ਆਪਣਾ ਇਹਨੂੰ ਵੀ ਲੱਗ ਜਾਵੇ। ਜਿਹੜਾ ਆਪਾਂ ਇਹਦੇ ਵਿੱਚ ਨਾਰੀਅਲ ਤੇ ਚਾਰੇ ਮਗਜ਼ ਪਾਏ ਸੀ, ਉਹਨਾਂ ਨੂੰ ਆਪਾਂ ਨਹੀਂ ਰੋਸਟ ਕੀਤਾ ਹੈਗਾ, ਉਹ ਵੀ ਹਲਕੇ ਜਿਹਾ ਇਸ ਤਰੀਕੇ ਨਾਲ ਹਲਕਾ ਜਿਹਾ ਉਹਨਾਂ ਨੂੰ ਵੀ ਸੇਕ ਆ ਜਾਊਗਾ ਤੇ ਬਹੁਤ ਵਧੀਆ ਆਪਣੀਆਂ ਪਿੰਨੀਆਂ ਬਣ ਕੇ ਤਿਆਰ ਹੋਣਗੀਆਂ। ਇਹਨੂੰ ਭਾਵੇਂ ਤੁਸੀਂ ਇੱਕ ਮਹੀਨਾ ਰੱਖ ਲਓ, ਬਿਲਕੁਲ ਵੀ ਖਰਾਬ ਨਹੀਂ ਹੁੰਦੀ। ਇਹਨੂੰ ਫਰਿੱਜ 'ਚ ਵੀ ਰੱਖਣ ਦੀ ਤੁਹਾਨੂੰ ਕੋਈ ਲੋੜ ਨਹੀਂ ਹੈਗੀ। ਵੈਸੇ ਵੀ ਮੌਸਮ ਹੀ ਇਹੋ ਜਿਹਾ ਕਿ ਖਰਾਬ ਤਾਂ ਵੈਸੇ ਵੀ ਨਹੀਂ ਹੁੰਦੀ ਹੈਗੀ। ਲਓ ਜੀ, ਇਸ ਤਰੀਕੇ ਨਾਲ ਆਪਾਂ ਇਹਨੂੰ ਨਾਲ ਦੀ ਨਾਲ ਲਗਾਤਾਰ ਹਿਲਾਉਂਦੇ ਰਹਿਣਾ। 1 ਮਿੰਟ ਵਾਸਤੇ ਆਪਾਂ ਹਿਲਾਤਾ ਸੀ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਖੋਇਆ, ਠੀਕ ਹੈ ਜੀ। ਲਓ ਜੀ, ਸਾਰੇ ਖੋਏ ਨੂੰ ਆਪਾਂ ਇਸੇ ਤਰੀਕੇ ਨਾਲ ਸਾਰਾ ਕੜਾਹੀ ਦੇ ਵਿੱਚ ਐਡ ਕਰ ਦਾਂਗੇ। ਤੇ ਹੁਣ ਆਪਾਂ ਲਗਾਤਾਰ ਥੋੜ੍ਹੇ ਜਿਹੇ ਹੱਥ ਨੂੰ ਤੇਜ਼ ਸਪੀਡ ਤੇ ਚੰਗੀ ਤਰ੍ਹਾਂ ਆਪਾਂ ਖੋਏ ਨੂੰ ਆਟੇ ਦੇ ਵਿੱਚ ਮਿਕਸ ਕਰਨਾ, ਠੀਕ ਹੈ ਜੀ। ਲਗਾਤਾਰ ਆਪਾਂ ਇਹਨੂੰ ਚਲਾਉਣਾ ਹੈਗਾ ਤਾਂ ਕਿ ਇਹ 'ਚ ਕੋਈ ਵੀ ਗੰਢਾਂ ਨਾ ਬਣਨ ਤੇ ਬਹੁਤ ਛੇਤੀ ਆਪਣਾ ਆਪਸ ਵਿੱਚ ਆਟੇ ਦੇ ਵਿੱਚ ਘੁਲ ਜੇ। ਜੇ ਤੁਸੀਂ ਖੋਏ ਨੂੰ ਪਹਿਲਾਂ ਲਿਆ ਕੇ ਰੱਖਿਆ ਹੋਇਆ ਤਾਂ ਉਹਨੂੰ ਫਰਿੱਜ ਦੇ ਵਿੱਚ ਰੱਖਿਆ ਹੋਇਆ ਤਾਂ ਉਹਨੂੰ 1-2 ਘੰਟੇ ਪਹਿਲਾਂ ਹੀ ਤੁਸੀਂ ਬਾਹਰ ਕੱਢ ਕੇ ਰੱਖਣਾ, ਠੀਕ ਹੈ ਜੀ, ਤਾਂ ਕਿ ਉਹ ਨੋਰਮਲ ਟੈਂਪਰੇਚਰ 'ਤੇ ਆ ਜਾਵੇ। ਜੇ ਤੁਸੀਂ ਇਹਨੂੰ ਇੱਕੋ ਦਮ ਫਰਿੱਜ ਤੋਂ ਕੱਢ ਕੇ ਆਪਣੇ ਕੜਾਹੀ ਦੇ ਵਿੱਚ ਪਾਓਗੇ ਤਾਂ ਉਹ ਵਧੀਆ ਨਹੀਂ ਲੱਗਣਾ ਹੈਗਾ ਤੇ ਨਾ ਹੀ ਉਹਦੀ ਆਪਾਂ ਨੂੰ ਪਿੰਨੀਆਂ ਵਧੀਆ ਬਣਨੀਆਂ, ਠੀਕ ਹੈ ਜੀ। ਉਹਨੂੰ 1-2 ਘੰਟਾ ਪਹਿਲਾਂ ਹੀ ਆਪਾਂ ਫਰਿੱਜ ਚੋਂ ਬਾਹਰ ਕੱਢ ਕੇ ਰੱਖਣਾ। ਜੇ ਤੁਸੀਂ ਤਾਜ਼ਾ ਬਣਾਇਆ ਹੋਵੇ ਤਾਂ ਉਹ ਤਾਂ ਬਹੁਤ ਹੀ ਵਧੀਆ ਫਿਰ। ਲਓ ਜੀ, ਇਸੇ ਤਰੀਕੇ ਨਾਲ ਆਪਾਂ ਇਸ ਤਰ੍ਹਾਂ ਖੁਰਚਣੇ ਦੇ ਨਾਲ ਚੰਗੀ ਤਰ੍ਹਾਂ ਇਸ ਦੇ ਵਿੱਚ ਖੋਏ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਬਹੁਤ ਹੀ ਵਧੀਆ ਤੇ ਟੇਸਟੀ ਖੋਏ ਦੀਆਂ ਪਿੰਨੀਆਂ ਬਣਦੀਆਂ। ਬਸ ਮੇਜ਼ਰਮੈਂਟ ਸਹੀ ਹੋਣਾ ਚਾਹੀਦਾ ਬਣਾਉਣ ਦੇ ਲਈ। ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾਇਓ। ਜੇ ਤੁਸੀਂ ਚਾਹੋ ਤਾਂ ਇਹਦੇ 'ਚ ਆਟਾ ਘੱਟ ਵੀ ਪਾ ਸਕਦੇ ਹੋ, ਠੀਕ ਹੈ ਜੀ। ਪਰ ਜੇ ਤੁਸੀਂ ਇਹਨੂੰ ਆਟੇ ਦੀ ਮਾਤਰਾ ਬਰਾਬਰ ਰੱਖੋਗੇ, ਜਿਸ ਹਿਸਾਬ ਨਾਲ ਆਪਾਂ ਇਹਦੇ ਵਿੱਚ ਡਰਾਈ ਫਰੂਟ ਪਾਏ ਆ, ਨਾ ਤਾਂ ਉਹ ਆਪਣੇ ਸਰੀਰ ਨੂੰ ਗਰਮੀ ਕਰਨਗੇ ਤੇ ਨਾ ਆਪਾਂ ਨੂੰ ਖਰਾਬ ਕਰਨਗੇ, ਕਿਉਂਕਿ ਜੇ ਆਪਾਂ ਆਟੇ ਨੂੰ ਬਰਾਬਰ ਮਾਤਰਾ 'ਚ ਪਾਵਾਂਗੇ। ਜੇ ਆਪਾਂ ਜ਼ਰੂਰਤ ਤੋਂ ਘੱਟ ਆਟੇ ਨੂੰ ਪਾਵਾਂਗੇ ਤਾਂ ਉਹਦੀ ਮਾਤਰਾ ਜ਼ਿਆਦਾ ਹੋ ਜਾਂਦੀ। ਕਈ ਵਾਰ ਕਿਸੇ ਨੂੰ BP ਵੱਧਦਾ ਘੱਟਦਾ ਹੁੰਦਾ, ਪ੍ਰੋਬਲਮ ਆਉਂਦੀ ਹੈ, ਠੀਕ ਹੈ ਜੀ। ਤੇ ਇਸ ਤਰੀਕੇ ਦੇ ਨਾਲ ਜੇ ਆਪਾਂ ਸਾਰਾ ਮੇਜ਼ਰਮੈਂਟ ਰੱਖਾਂਗੇ ਤਾਂ ਬਿਲਕੁਲ ਖਰਾਬ ਨਹੀਂ ਕਰਦਾ ਹੈਗਾ। ਤੁਸੀਂ ਰੋਜ਼ ਦਿਨ ਇੱਕ ਦੁੱਧ ਨਾ ਖਾਇਓ, ਇਹ ਬਿਲਕੁਲ ਖਰਾਬ ਨਹੀਂ ਕਰਦਾ ਹੈਗਾ। ਲਓ ਜੀ, ਟੋਟਲ ਆਪਣੇ ਕੋਲ 1 ਕਿਲੋ ਖੰਡ ਸੀ ਦੇਸੀ, ਠੀਕ ਆ ਜੀ। ਇਹਦੇ ਵਿੱਚ ਆਪਾਂ ਹੁਣ 750 ਗ੍ਰਾਮ ਚੀਨੀ ਪਾਣੀ ਆ। ਆਪਾਂ ਉਸ ਤੋਂ ਵੱਧ ਨਹੀਂ ਪਾਈ, ਠੀਕ ਹੈ ਜੀ। ਬਾਕੀ ਆਪਾਂ ਨਹੀਂ ਪਾਈ ਹੈਗੀ, ਸਿਰਫ 750 ਗ੍ਰਾਮ ਹੀ ਪਾਈ ਹੈ। ਮੇਜ਼ਰਮੈਂਟ ਦੇ ਹਿਸਾਬ ਨਾਲ ਇੰਨੀ ਚੀਨੀ ਬਹੁਤ ਜ਼ਿਆਦਾ ਹੋ ਜਾਂਦੀ। ਜੇ ਤੁਸੀਂ ਇਸ ਤੋਂ ਘੱਟ ਪਾਉਣਾ ਵੀ ਚਾਹੋ ਤਾਂ ਤੁਸੀਂ ਪਾ ਸਕਦੇ ਹੋ, ਪਰ 750 ਗ੍ਰਾਮ ਤੋਂ ਤੁਸੀਂ ਜ਼ਿਆਦਾ ਇਹਦੇ ਵਿੱਚ ਬਿਲਕੁਲ ਐਡ ਨਹੀਂ ਕਰਨੀ ਹੈਗੀ। ਲਓ ਜੀ, ਹੁਣ ਆਪਾਂ ਇਸ ਤਰ੍ਹਾਂ ਨਾਲ ਦੀ ਨਾਲ ਇਹਨੂੰ ਹਿਲਾ ਦਾਂਗੇ ਤੇ ਇਹਦਾ ਮਿੱਠਾ ਬਿਲਕੁਲ ਬਰਾਬਰ ਹੋਊਗਾ, ਨਾ ਵੱਧ ਨਾ ਘੱਟ, ਠੀਕ ਹੈ ਜੀ। ਤੇ ਲਗਾਤਾਰ ਆਪਾਂ ਇਸ ਤਰ੍ਹਾਂ ਇਹਨੂੰ ਹਿਲਾਉਂਦੇ ਰਵਾਂ ਕੜਾਹੀ ਨੂੰ ਤੇ ਆਪਣਾ ਗੈਸ ਬੰਦ ਹੋਣਾ ਚਾਹੀਦਾ। ਜਦੋਂ ਵੀ ਆਪਾਂ ਇਹਦੇ ਵਿੱਚ ਖੰਡ ਨੂੰ ਪਾਉਣਾ ਹੈਗਾ, ਉਸ ਤੋਂ ਬਾਅਦ ਆਪਾਂ ਖੰਡ ਪਾਉਣ ਤੋਂ ਪਹਿਲਾਂ ਹੀ ਆਪਾਂ ਇਹਨੂੰ ਬੰਦ ਕਰ ਦੇਣਾ ਗੈਸ ਨੂੰ ਤੇ ਖੰਡ ਪਾਉਣ ਤੋਂ ਬਾਅਦ ਆਪਾਂ ਇਹਨੂੰ ਗੈਸ ਨੂੰ ਬਿਲਕੁਲ ਵੀ ਚਾਲੂ ਨਹੀਂ ਕਰਨਾ, ਠੀਕ ਹੈ ਜੀ।
ਲਓ ਜੀ, ਹੁਣ ਆਪਾਂ ਕੜਾਹੀ ਨੂੰ ਨੀਚੇ ਲਾ ਲਿਆ ਸੀ ਤੇ ਹੁਣ ਆਪਾਂ ਇਹਦੀਆਂ ਛੋਟੇ ਛੋਟੀਆਂ ਪਿੰਨੀਆਂ ਬਣਾ ਕੇ ਤਿਆਰ ਕਰਾਂਗੇ। ਜਿੰਨੀਆਂ ਆਪਾਂ ਨੂੰ ਚਾਹੀਏ, ਤੁਸੀਂ ਉਨੇ ਸਾਈਜ਼ ਦੀ ਬਣਾ ਕੇ ਤਿਆਰ ਕਰ ਸਕਦੇ ਹੋ। ਲਓ ਜੀ, ਸਾਰੀਆਂ ਪਿੰਨੀਆਂ ਨੂੰ ਆਪਾਂ ਇਸੇ ਤਰੀਕੇ ਨਾਲ ਬਣਾ ਲਾਂਗੇ। ਇਹਨੂੰ ਆਪਾਂ ਹਲਕਾ ਗਰਮ ਤੇ ਬਣਾ ਲੈਣੀ ਹੈ, ਠੀਕ ਹੈ ਜੀ। ਜ਼ਿਆਦਾ ਠੰਡਾ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਮੌਸਮ ਦੇ ਹਿਸਾਬ ਨਾਲ ਆਪਾਂ ਇਹਨੂੰ ਨਾਲ ਦੀ ਨਾਲ ਹੀ ਇਸ ਤਰ੍ਹਾਂ ਬਣਾ ਕੇ ਤਿਆਰ ਕਰ ਸਕਦੇ ਹਾਂ। ਬਹੁਤ ਹੀ ਜ਼ਿਆਦਾ ਵਧੀਆ ਪਿੰਨੀਆਂ ਬਣਦੀਆਂ, ਸਿਹਤ ਲਈ ਵੀ ਬਹੁਤ ਜ਼ਿਆਦਾ ਫਾਇਦੇਮੰਦ। ਕਈ ਵਾਰ ਬੱਚੇ ਆਪਣੇ ਡਰਾਈ ਫਰੂਟ ਵਗੈਰਾ ਨਹੀਂ ਖਾਂਦੇ ਹੈਗੇ, ਪੰਜੀਰੀ ਵੀ ਨਹੀਂ ਖਾਂਦੇ, ਤੁਸੀਂ ਆਪਣੇ ਬੱਚਿਆਂ ਨੂੰ ਇਸ ਤਰੀਕੇ ਨਾਲ ਪਿੰਨੀਆਂ ਬਣਾ ਕੇ ਦਿਓ ਖੋਏ ਦੀਆਂ। ਇਹਦੇ ਫਾਇਦੇ ਵੀ ਬਹੁਤ ਜ਼ਿਆਦਾ ਨੇ। ਜਿਹੜਾ ਆਪਾਂ ਇਹ 'ਚ ਡਰਾਈ ਫਰੂਟ ਪਾਇਆ, ਤੁਸੀਂ ਆਪ ਹੀ ਦੇਖ ਸਕਦੇ ਹੋ, ਪਾਈਆ ਪਾਈ ਦੇ ਹਿਸਾਬ ਨਾਲ ਆਪਣਾ ਤਾਂ ਉਹੀ ਸਮਾਨ ਬਹੁਤ 1 ਕਿੱਲੋ ਬਣ ਗਿਆ ਸੀ, ਠੀਕ ਹੈ ਜੀ। ਤੇ ਜੇ ਆਪਾਂ ਉਹਨੂੰ ਸਿੱਧਾ ਖਾਈਏ, ਬੱਚੇ ਕਦੇ ਨਹੀਂ ਖਾਣਗੇ। ਇਸੇ ਕਰਕੇ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਬੱਚੇ ਨੂੰ ਖਵਾਓ। ਇਹ ਦਰਦਰੀ ਜਿਹੀ ਕਰੰਚੀ ਜਿਹਾ ਟੇਸਟ ਆਉਂਦਾ ਇਹਦਾ। ਬਹੁਤ ਵਧੀਆ ਬਣ ਕੇ ਪਿੰਨੀਆਂ ਆਪਣੀਆਂ ਤਿਆਰ ਹੋਈਆਂ ਨੇ ਖੋਏ ਦੀਆਂ। ਲਓ ਜੀ, ਦੇਖ ਸਕਦੇ ਹੋ ਤੁਸੀਂ ਕਿੰਨੀਆਂ ਵਧੀਆ ਪਿੰਨੀਆਂ ਬਣ ਕੇ ਤਿਆਰ ਹੋਈਆਂ। ਟੋਟਲ ਆਪਣੇ 5 ਕਿਲੋ ਸਮਾਨ 'ਚ ਤਿਆਰ ਹੋਈਆਂ, ਤੁਸੀਂ ਮੇਜ਼ਰਮੈਂਟ ਦਾ ਹਿਸਾਬ ਲਾ ਲਿਓ, ਠੀਕ ਹੈ ਜੀ। ਤੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਬਹੁਤ ਹੀ ਨਰਮ ਬਣ ਕੇ ਤਿਆਰ ਹੋਈ ਆ। ਆਪਾਂ ਤੁਹਾਨੂੰ ਤੋੜ ਕੇ ਵੀ ਦਿਖਾ ਦਿੰਨੇ ਆ। ਇਹ ਆਏਂ ਹੀ ਰਹਿਣਗੀਆਂ, ਠੀਕ ਹੈ। ਜਦੋਂ ਵੀ ਤੁਸੀਂ ਖਾਓਗੇ, ਪਿੰਨੀਆਂ ਇਸ ਤਰ੍ਹਾਂ ਹੀ ਰਹਿਣਗੀਆਂ, ਬਿਲਕੁਲ ਵੀ ਸਖਤ ਨਹੀਂ ਹੋਣਗੀਆਂ। ਬਸ ਬਣਾਉਣ ਦਾ ਤਰੀਕਾ ਸਹੀ ਹੋਣਾ ਚਾਹੀਦਾ ਤੇ ਮੇਜ਼ਰਮੈਂਟ ਸਹੀ ਹੋਣਾ ਚਾਹੀਦਾ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿੰਨੀ ਨਰਮ ਪਿੰਨੀ ਬਣ ਕੇ ਤਿਆਰ ਹੋਈ ਹੈ। ਇਸ ਤਰੀਕੇ ਨਾਲ ਤੁਸੀਂ ਆਪਣੇ ਬੱਚਿਆਂ ਨੂੰ ਖਵਾਓ। ਸਰਦੀਆਂ ਦੇ ਵਿੱਚ ਬੱਚੇ ਤੁਹਾਡੇ ਬਹੁਤ ਖੁਸ਼ ਹੋ ਕੇ ਖਾਣਗੇ, ਦੁੱਧ ਦੇ ਨਾਲ ਖਵਾਓ ਬੱਚਿਆਂ ਨੂੰ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੁਸੀਂ ਜ਼ਰੂਰ ਕਰਿਆ ਕਰੋ। ਅਸੀਂ ਤੁਹਾਡੇ ਲਈ ਬਹੁਤ ਜ਼ਿਆਦਾ ਮਿਹਨਤ ਕਰਦੇ ਹਾਂ ਵੀਡੀਓ ਬਣਾਉਣ ਲਈ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਓਕੇ ਜੀ, thank you, bye.